ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ japji sahib ਦੀ ਸੰਥਿਆ ਪ੍ਰਾਰੰਭ ਕੀਤੀ ਹੈ। ਅੱਜ ਦੂਸਰੇ ਭਾਗ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੰਥਿਆ ਸਰਵਣ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸੋਚੈ ਸੱਸੇ ਹੋੜਾ ਚੱਚੇ ਦਲਾਵਾਂ, ਚੱਚੇ ਦਲਾਵਾਂ ਮੂੰਹ ਖੋਲ ਕੇ ਬੋਲਣੀਆਂ ਨੇ। ਚੈ ਸੋਚੈ ਸੋਚੈ। ਕਈ ਸੰਗਤਾਂ ਚੱਚੇ ਦੇ ਨਾਂ ਲਾ ਕੇ ਸੋਚੇ ਪੜ੍ਹ ਜਾਂਦੀਆਂ ਨੇ, ਪਰ ਇੱਥੇ ਦੁਲਾਵਾਂ ਲੱਗੀਆਂ ਹੋਈਆਂ ਨੇ, ਇਹ ਮੂੰਹ ਖੋਲ ਕੇ ਬੋਲਣੀਆਂ ਨੇ। ਚੈ ਚੱਚੇ ਦਲਾਵਾਂ ਚੈ ਸੋਚੈ। ਇੱਥੇ ਜਮਕੀ ਲਾਵਾਂਗੇ। ਸੋਚ ਨ ਹੋਵਈ, ਹਾਹੇ ਹੋੜਾ ਹੋ ਬੋਲ ਕੇ ਵਿੱਚ ਡਹਿ ਦੇਣੀ ਹੈ। ਵਵਾ ਈੜੀ ਬਿਹਾਰੀ ਵਈ, ਹੋ ਵਈ। ਇਹ ਸੰਬੰਧਕ ਬੋਲਣਾ ਹੋ ਵਈ, ਹੋ ਵਈ। ਇੱਥੇ ਵਿਸ਼ਰਾਮ ਲੱਗੇਗਾ। ਜੇ ਸੋਚੀ ਲੱਖ, ਅੱਧਕ ਲਾ ਕੇ ਲੱਲੇ ਤੇ ਲੱਖ ਵਾਰ ਵੱਖ ਵੱਖ ਬੋਲਣਾ ਹੈ। ਚੁੱਪੈ ਚੱਚੇ ਔਂਕੜ ਉੱਤੇ ਅਧਕ ਪੱਪੇ ਦਲਾਵਾਂ ਚੁੱਪੈ। ਇੱਥੇ ਜਮਕੀ ਲਾਵਾਂਗੇ। ਚੁੱਪ ਚੱਚੇ ਦੇ ਅਧਕ ਲੱਗੇਗੀ। ਚੁੱਪ ਨਾ ਹੋਵਾਈ, ਇੱਥੇ ਵਿਸ਼ਰਾਮ ਲੱਗੇਗਾ। ਜੇ ਲਾਏ ਲੱਲੇ ਕੰਨਾ ਲੰਮਾ ਕਰਕੇ ਬੋਲਣਾ, ਈੜੀ ਸਿਹਾਰੀ ਸੰਕੋਚ ਕੇ ਲਾਏ ਲਾਏ ਰਹਾ ਲਿਵ ਤਾਰ। ਭੁੱਖਿਆਂ ਭੱਬੇ ਔਂਕੜ ਉੱਤੇ ਅਧਕ ਖੱਖੇ ਸਿਹਾਰੀ ਐੜੇ ਕੰਨਾ ਭੁੱਖਿਆ। ਇੱਥੇ ਜਮਕੀ ਲਾਵਾਂਗੇ। ਭੁੱਖ ਭੱਬੇ ਦੇ ਅਧਕ ਲੱਗੇਗੀ। ਭੁੱਖ ਨਾ ਉੱਤਰੀ, ਉਤਰੀ ਕੱਸ ਕੇ ਬੋਲਣਾ ਹੈ ਅਧਕ ਲਾ ਕੇ ਉੱਤਰੀ। ਇੱਥੇ ਵਿਸ਼ਰਾਮ ਲੱਗੇਗਾ। ਜੇ ਜੱਜੇ ਲਾਂ ਲਾਉਣੀ ਹੈ, ਸਿਹਾਰੀ ਨਹੀਂ ਲਾਉਣੀ, ਜੇ ਲੰਮਾ ਕਰਕੇ ਬੋਲਣਾ। ਜੇ ਬੰਨਾ, ਨੰਨੇ ਦੇ ਪੈਰ 'ਚ ਹਲੰਤ ਲਾ ਕੇ ਬੰਨਾ। ਪੁਰੀਆ ਭਾਰ। ਸਹਸ ਸੱਸਾ ਮੁਕਤਾ ਹੈ, ਹਾਹਾ ਤੇ ਸੱਸਾ ਇਹ ਵੀ ਮੁਕਤੇ ਨੇ, ਇਹਨਾਂ ਨੂੰ ਲਗਾ ਮਾਤਰਾ ਨਹੀਂ ਲੱਗੀ ਹੋਈ। ਬੋਲਣਾ ਸਹਸ ਸਹਸ।
ਸਿਆਣਪਾ, ਇੱਥੇ ਆਪਾਂ ਜਮਕੀ ਲਾਵਾਂਗੇ, ਸਿਆਣਪਾ ਨਾਣੇ ਦੇ ਨਾਲ ਹੈ। ਲੱਖ ਅਧਿਕ ਲਾ ਕੇ ਲੱਖ ਹੋਹੇ, ਹਾਹੇ ਹੋੜਾ ਲੰਮਾ ਕਰਕੇ ਬੋਲਣਾ ਹੈ, ਹਾਹੇ ਸਿਹਾਰੀ ਸੰਕੋਚ ਕੇ ਹੋਹੇ ਹੋਹੇ ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਤਾ ਤੱਤਾ ਮੁਕਤਾ ਹੈ, ਕੰਨਾ ਨਹੀਂ ਲਾਉਣਾ। ਤਾ ਇੱਕ, ਇੱਥੇ ਠਮਕੀ ਲੱਗੇਗੀ। ਨਾ ਚੱਲੈ ਨਾਲ ਕਿਵ, ਕੱਕੇ ਸਿਹਾਰੀ ਵਵਾ ਕਿਵ, ਇੱਥੇ ਜਮਕੀ ਲਾਵਾਂਗੇ। ਸਚਿਆਰਾ, ਸੱਸੇ ਤੇ ਅਧਕ ਲਾ ਕੇ ਸਚਿਆਰਾ। ਹੋਈਐ, ਇੱਥੇ ਵਿਸ਼ਰਾਮ ਲੱਗੇਗਾ। ਕਿਵ, ਇੱਥੇ ਠਮਕੀ ਲੱਗੇਗੀ। ਕੂੜੈ, ਕੱਕੇ ਦਲੈਂਕੜ ਰਾੜੇ ਦਲਾਵਾਂ ਕੂੜੈ। ਟੁੱਟੈ, ਤੱਤੇ ਔਂਕੜ ਉੱਤੇ ਅਧਕ ਟੈਂਕ ਦਲਾਵਾਂ ਟੁੱਟੈ। ਕਈ ਸੰਗਤਾਂ ਟੈਂਕਾ ਤੱਤੇ ਦੀ ਜਗ੍ਹਾ ਟੈਂਕਾ ਬੋਲਦਿਆਂ ਨੇ, ਟੁੱਟੈ ਟੁੱਟੈ ਇਸ ਤਰ੍ਹਾਂ ਬੋਲਦਿਆਂ ਨੇ, ਪਰ ਤੱਤਾ ਲੱਗਾ ਹੋਇਆ ਤੱਤਾ ਬੋਲਣਾ ਟੁੱਟੈ। ਪਾਲ ਹੁਕਮ ਰਜਾਈ ਚੱਲਣਾ, ਚੱਚੇ ਦੇ ਅਧਕ ਲਾ ਕੇ ਬੋਲਣਾ ਚੱਲਣਾ, ਇੱਥੇ ਵਿਸ਼ਰਾਮ ਲੱਗੇਗਾ। ਨਾਨਕ, ਇੱਥੇ ਠਮਕੀ ਲੱਗੇਗੀ। ਲਿਖਿਆ ਨਾਲ, ਲਿਖਿਆ ਪੋਲਾ ਬੋਲਿਆ ਜਾਵੇਗਾ। ਹੁਕਮੀ, ਇੱਥੇ ਠਮਕੀ ਲਾਵਾਂਗੇ। ਹੋਵਨ ਆਕਾਰ, ਐੜੇ ਕੰਨਾ ਕੱਕੇ ਕੰਨਾ ਰਾਰਾ ਆਕਾਰ, ਇੱਥੇ ਵਿਸ਼ਰਾਮ ਲਾਵਾਂਗੇ। ਹੁਕਮ, ਇੱਥੇ ਠਮਕੀ ਲੱਗੇਗੀ। ਨਾ ਕਹਿਆ ਜਾਈ, ਹੁਕਮੀ ਜਮਕੀ ਲਾਵਾਂਗੇ ਇੱਥੇ। ਹੋਵਨ ਜੀਅ, ਐੜਾ ਮੁਕਤਾ ਜੀਅ, ਇੱਥੇ ਵਿਸ਼ਰਾਮ ਲੱਗੇਗਾ। ਹੁਕਮ, ਇੱਥੇ ਠਮਕੀ ਲੱਗੇਗੀ। ਮਿਲੈ ਵਡਿਆਈ, ਹੁਕਮੀ, ਇੱਥੇ ਜਮਕੀ ਲਾਵਾਂਗੇ। ਉੱਤਮ ਅਧਕ ਲਾਗੇ ਭਾਰਾ ਬੋਲਣਾ ਉੱਤਮ। ਨੀਚ, ਇੱਥੇ ਵਿਸ਼ਰਾਮ ਲਾਵਾਂਗੇ। ਹੁਕਮ ਲਿਖ, ਇੱਥੇ ਠਮਕੀ ਲਾਵਾਂਗੇ। ਦੁੱਖ ਸੁੱਖ ਪਾਈ ਅਹੇ, ਪੱਪੇ ਕੰਨਾ ਈੜੀ ਬਿਹਾਰੀ ਪਾਈ ਬੋਲ ਕੇ ਵਿੱਚ ਡਹਿ ਦੇਣੀ ਹੈ। ਐੜਾ ਹਾਹੇ ਸਾਰੀ ਅਹੇ ਅਹੇ ਪਾਈ ਅਹੇ ਪਾਈ ਅਹੇ, ਇਸ ਤਰ੍ਹਾਂ ਬੋਲਣਾ ਹੈ। ਇਕਨਾ, ਕਈ ਸੰਗਤਾਂ ਇਸ ਨੂੰ ਇੱਕ ਨਾ ਬੋਲਦੀਆਂ ਨੇ, ਇਕੱਠਾ ਬੋਲਣਾ ਹੈ, ਵੱਖ ਨਹੀਂ ਬੋਲਣਾ। ਇਕਨਾ ਇਕਨਾ, ਇੱਥੇ ਜਮਕੀ ਲਾਵਾਂਗੇ। ਹੁਕਮੀ ਬਖਸ਼ੀਸ, ਬੱਬਾ ਖੱਖਾ ਬੋਲਣਾ ਨਾਲ ਸੱਸੇ ਬਿਹਾਰੀ ਸੱਸਾ ਸੀਸ, ਬਖਸ਼ੀਸ ਬਖਸ਼ੀਸ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਇੱਕ, ਇੱਥੇ ਠਮਕੀ ਲੱਗੇਗੀ। ਹੁਕਮੀ ਸਦਾ ਭਵਾਈ ਅਹੇ, ਭਵਾਈ ਅਹੇ, ਇਕੱਠਾ ਬੋਲਣਾ ਹੈ। ਭਵਾਈ ਬੋਲ ਕੇ ਵਿੱਚ ਰਹਿ ਦੇਣੀ ਹੈ। ਐੜਾ ਹਾਹੇ ਸਰੀ ਅਹੇ, ਭਵਾਈ ਅਹੇ ਭਵਾਈ ਅਹੇ, ਇਸ ਤਰ੍ਹਾਂ ਬੋਲਣਾ ਹੈ। ਹੁਕਮੈ ਅੰਦਰ, ਇੱਥੇ ਜਮਕੀ ਲੱਗੇਗੀ। ਸਭ ਕੋ, ਇੱਥੇ ਵਿਸ਼ਰਾਮ ਲੱਗੇਗਾ। ਬਾਹਰ ਹੁਕਮ, ਇੱਥੇ ਠਮਕੀ ਲੱਗੇਗੀ। ਨਾ ਕੋਇ, ਈੜੀ ਸਿਹਾਰੀ ਕੋਇ। ਨਾਨਕ, ਇੱਥੇ ਜਮਕੀ ਲਾਵਾਂਗੇ। ਹੁਕਮੈ ਜੇ ਬੁੱਝੈ, ਬੱਬੇ ਔਂਕੜ ਉੱਤੇ ਅਧਕ ਝੱਜੇ ਦਲਾਵਾਂ ਬੁੱਝੈ, ਇੱਥੇ ਵਿਸ਼ਰਾਮ ਲੱਗੇਗਾ। ਤਾ ਤੱਤਾ ਮੁਕਤਾ ਹਉਮੈ, ਇੱਥੇ ਠਮਕੀ ਲੱਗੇਗੀ। ਕਹੈ ਨਾ ਕੋਇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁੱਝੈ ਤਾ ਹਉਮੈ ਕਹੈ ਨਾ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।